ਲੈ ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾਉਣਾ ਚਾਰ ਵੱਛੀਆਂ ਐਚਐਫ ਨਸਲ ਦੀਆਂ ਤੇ ਇੱਕ ਤੁਹਾਨੂੰ ਦਿਖਾਉਣੀ ਮੁਰ੍ਹਾ ਨਸਲ ਦੀ ਬਹੁਤ ਹੀ ਖੂਬਸੂਰਤ ਝੋਟੀ ਹੈ ਨਾ, ਜਿਨ੍ਹਾਂ ਵਿੱਚੋਂ ਇੱਕ ਗੱਭਣ ਚੈੱਕ ਪਾਸ ਵੱਛੀ ਹੈ ਤੇ ਬਾਕੀ ਤੁਹਾਨੂੰ ਤਿੰਨ ਵੱਛੀਆਂ ਬਿਲਕੁਲ ਐਚਐਫ ਖੀਰੀਆਂ ਵੱਛੀਆਂ ਮਿਲਣਗੀਆਂ ਤੇ ਇਧਰ ਤੁਹਾਨੂੰ ਖੀਰੀ ਨਸਲ ਤੇ ਮੁਰ੍ਹਾ ਨਸਲ ਦੀ ਖੀਰੀ ਝੋਟੀ ਮਿਲੂਗੀ ਨਾ। ਸੋ ਟੋਟਲ ਪੰਜ ਨਗ ਵਿਕਾਊ ਆ ਬਾਈ ਦੇ ਤੇ ਗੱਲਬਾਤ ਥੋੜੀ ਆਪਾਂ ਕਰਾਵਾਂਗੇ। ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਓਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਜੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ ਜੀ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ ਤੇ ਹੋਰ ਅਜਿਹੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਦਾ ਬਟਨ ਦਬਾ ਲੈਣਾ। ਤੇ ਬਾਕੀ ਬਾਈ ਨਾਲ ਕਰਾਉਣਾ ਗੱਲਬਾਤ ਤੇ ਦੇਖ ਸਕਦੇ ਹੋ, ਪਰ ਉਸ ਤੋਂ ਪਹਿਲਾਂ ਝੋਟੀ ਜੀ ਨਿਗਾਹ ਮਾਰ ਲਓ, ਪੰਜ ਪਸ਼ੂ ਆ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕੀ ਕੀ ਗੱਲਬਾਤ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਬਾਈ ਜੀ, ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਬਈ, ਤਹਿਸੀਲ ਤਪਾ, ਨੇੜੇ ਭਦੌੜ ਤੇ ਭਾਈ ਰੂਪਾ ਰਹੇ ਨੇ।
ਨੇੜੇ ਭਦੌੜ ਸ਼ਹਿਰ ਆ ਗਿਆ, ਤੇ ਮੋਬਾਈਲ ਨੰਬਰ ਵੀਰੇ?
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਤੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਣੇ ਘਰੋਂ ਵੀ ਉਹਦਾ ਰਿਸਪੌਂਸ ਕਿਵੇਂ ਰਿਹਾ?
ਉਹ ਬਈ ਦੋ ਢਾਈ ਘੰਟਿਆਂ 'ਚ ਹੀ ਹੋ ਗਈ ਮਾਲ ਸਾਰਾ ਸੇਲ।
ਠੀਕ ਆ, ਵਧੀਆ ਫੋਨ ਫਾਨ ਆਉਂਦੇ ਪੂਰੇ?
ਹਾਂ, ਵਿੱਚ ਚਾਰ ਤਿੰਨ ਵੱਛੀਆਂ ਦਾ ਇੱਕ ਬੰਦੇ ਹੀ ਲੈ ਗਿਆ ਸੀਗਾ, ਦੋ ਇੱਕ ਲੈ ਗਏ ਸੀ, ਇਕੱਲੀ ਇਕੱਲੀ ਲੈ ਗਿਆ ਸੀਗਾ ਵਿੱਚ ਬੰਦੇ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ ਜੀ। ਤੇ ਅੱਜ ਆਪਾਂ ਪਹਿਲਾਂ ਇਹ ਤੋਂ ਸਟਾਰਟ ਕਰੀਏ, ਝੋਟੀ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂ, ਝੋਟੀ ਤੋਂ ਕਰਨਾ, ਝੋਟੀ ਤੋਂ ਕਰ ਲਓ।
ਹਾਂ, ਝੋਟੀ ਦੀ ਕੀ ਡਿਟੇਲ ਆ ਬਾਈ?
ਇਹ ਬਈ ਬਾਰਾਂ ਮਹੀਨੇ ਤੇ ਅੱਠ ਦਿਨਾਂ ਦੀ, ਦਸ ਦਿਨਾਂ ਦੇ ਬਾਅਦ ਇੱਥੇ ਉਮਰ ਹੈਗੀ ਇਹਦੀ, ਸਾਲ ਤੋਂ ਉੱਪਰ ਆ ਗਈ।
ਜਿੰਨੀ ਇੱਕ ਸਾਲ ਤੋਂ ਦਸ ਵੀਹ ਦਿਨ ਉੱਤੇ ਹੈਗੀ।
ਹਾਂ ਹਾਂ ਬਈ, ਪੂਰੀ ਟੌਪ ਦੀ ਫੁੱਲ ਰਿਕਾਰਡ ਹੈਗਾ ਇਹਦਾ।
ਠੀਕ ਆ, ਠੀਕ ਆ। ਠੀਕ, ਤੋੜ ਕੇ ਦਿਖਾਓ ਬਾਈ ਫਿਰ ਇਹਨੂੰ ਪਾ।
ਹਾਂ, ਪੂਰਾ ਪਿੱਠ ਪੁੜਾ ਦੇਖੀ ਤੂੰ, ਥਣ ਤੁਹਾਨੂੰ ਕੱਲਾ ਕੱਲਾ ਗਾ, ਵਜਨ ਵੁਜਨ ਪੂਰਾ ਫੁੱਲ ਆ ਬਈ।
ਬਾਈ ਨੂੰ ਬਹੁਤ ਚੰਗਾ ਨਾ ਬਾਈ। ਹੂੰ, ਲਓ ਜੀ, ਪੁੜੇ ਪਾਲੇ ਚੈੱਕ ਕਰ ਲਓ ਝੋਟੀ ਸਾ।
ਹੀਟ ਚ ਆਈ ਵੀ ਇੱਕ ਵਾਰੀ ਇਹ ਕੱਟੀ।
ਅੱਛਾ ਅੱਛਾ, ਇੱਥੋਂ ਤੁਹਾਨੂੰ ਮੈਂ ਥਾਣ ਦੇਖੋ ਜੀ, ਥਾਣ ਜਿਵੇਂ ਝੋਟੀ ਗੱਭਣ ਹੁੰਦੀ ਹੈ ਨਾ, ਉਵੇਂ ਤੁਹਾਨੂੰ ਥਾਣ ਦਿਖਾਉਂਦੀ ਆ।
ਹਾਂ, ਥੱਲੋਂ ਲੇਵਾ ਦਿਖਾ ਦੇ ਬਈ।
ਆਹ ਦੇਖੋ ਜੀ।
ਸਤਾਰਾਂ ਅਠਾਰਾਂ ਲੀਟਰ ਦੀ ਮਾਂ ਦਾ ਰਿਕਾਰਡ ਆ, ਸਾਰਾ ਰਿਕਾਰਡ ਹੈ ਟੂ ਜ਼ੈਡ।
ਹੂੰ, ਇਹ ਤਾਂ ਹੋਣੀ ਆ ਲੈ ਵੀ ਜਿਵੇਂ ਗੱਭਣ ਹੁੰਦੀ ਹੈ ਨਾ।
ਉੱਪਰੋਂ ਦਿਖਾ ਦੇ ਬਈ ਕਿੰਨਾ, ਉੱਪਰੋਂ ਦਿਖਾ ਦੇ ਕਿੰਨੀ ਚੌੜੀ ਆ ਗਈ ਹੁਣ, ਹੁਣ ਤੋਂ ਹੀ ਕਿੰਨੀ ਚੌੜੀ ਹੈਗੀ।
ਹੂੰ, ਖਾਸੀ ਸੰਭੀ ਭਲੀ ਝੋਟੀ। ਹੂੰ, ਇਹਦੇ ਨਾਲ ਹੀ ਕੱਢ ਲੈ ਵੀਰੇ ਝੋਟ ਤੋੜ ਕੇ।
ਬਾਕੀ ਪਿੱਠ ਪੁੜਾ ਇਹੋ ਜਿਹਾ ਮਿਲਦਾ ਹੀ ਨਹੀਂਗਾ ਝੋਟੀਆਂ ਦਾ ਬਈ, ਇਹਦਾ ਨਗੀਨਾ ਹੀ ਹੈਗਾ ਇੱਕ।
ਸਹੀ ਗੱਲ ਆ ਬਾਈ। ਇਹ ਪਤਾ ਕਿਹੜੇ ਟੀਕੇ ਟੂਕੇ ਕਿਹੜੇ ਦੀ ਪਤਾ ਹੈ?
ਇਹ ਬਈ ਸਰਕਾਰੀ ਸੀਮਨ ਦੀ ਆ।
ਸਰਕਾਰੀ ਸੀਮਨ ਦੀ ਆ।
ਹਾਂ ਹਾਂ,
ਠੀਕ ਆ, ਠੀਕ ਆ। ਤੇ ਮਾਂ ਦੁੱਧ ਕਿੰਨਾ ਕੁ ਸੀ ਬਾਈ ਦਾ?
ਇਹ ਸਤਾਰਾਂ ਅਠਾਰਾਂ ਕਿਲੋ ਸੀ ਇਹਦੀ ਮਾਂ ਦਾ ਦੁੱਧ ਬਈ, ਦੂਜੇ ਸੂਏ ਦਾ।
ਸਤਾਰਾਂ ਅਠਾਰਾਂ। ਠੀਕ ਆ, ਠੀਕ ਆ। ਆਪਾਂ ਇਹ ਕਿੱਥੋਂ ਖਰੀਦੀ ਬਾਈ?
ਇਹ ਆਪਾਂ ਬਈ ਮਲੇਰਕੋਟਲੇ ਤੋਂ ਖਰੀਦੀ ਆ, ਡੇਅਰੀ ਚੋਂ।
ਮਲੇਰਕੋਟਲੇ ਡੇਅਰੀ ਚ ਖਰੀਦੀ ਆ।
ਹਾਂ ਹਾਂ, ਪੂਰੀ ਫੁੱਲ ਚੰਗੇ ਰਿਕਾਰਡ ਦੀ ਬਈ।
ਚੰਗੇ ਰਿਕਾਰਡ ਦੀ ਕੱਟੀ ਆ ਨਾ ਬਾਈ,
ਥੱਲਿਓਂ ਦਿਖਾ ਦੀ, ਆਪ ਹੀ ਦੱਸਦੀ ਆ ਕੱਟੀ ਯਾਰ।
ਸੋਹਣੀ ਬਹੁਤ ਆ। ਹੂੰ, ਸਟਰਕਚਰ ਬਿਲਕੁਲ ਮੁਰ੍ਹਾ ਵਾਲਾ ਹੈਗਾ, ਕੋਈ ਇਹ ਨਹੀਂ ਹੈ ਵੀ ਕਰੌਸਾ।
ਹਾਂ, ਬਾਕੀ ਫੇਸ ਬਿਊਟੀ ਦਿਖਾ ਦੀ, ਪਿੰਡ ਤੇ ਨਾੜਾਂ ਨੂੜਾਂ ਪੂਰੀਆਂ ਬਈ ਹੁਣੀ ਇਹਦੇ ਦਿਖਾਉਂਦੀ ਇਹ, ਕੋਈ ਐ ਨੀ ਵਾਧੂ ਫੈਟ ਨਹੀਂ ਜਿਹੜੀ ਵੀ।
ਫੇਸ ਕੁਆਲਿਟੀ, ਹੂੰ, ਦੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਪੂਛ ਵੀ, ਪੂਛ ਵੀ ਦੇਖ ਲਓ, ਕਾਲੀ ਵਾਲਾ ਕੰਮ ਸਿਰਫ ਮੇਰਾ ਇੱਕ ਡੇਢ ਇੰਚ ਮਸਾਂ ਹੀ ਹੋਊ ਜਿਹੜੀ ਚਿੱਟੀ ਹੋਊਗੀ, ਤੇ ਬਾਕੀ ਮੁਰ੍ਹਾ ਵਿੱਚ ਤਿੰਨ ਚਾਰ ਇੰਚ ਤੱਕ ਜਿਹੜੀ ਚਿੱਟੀ ਚੱਲ ਜਾਂਦੀ ਹੈਗੀ। ਸੋਹਣੀ ਕੱਟੀ ਆ। ਤੇ ਮੁੱਲ ਮਾਲ ਫਿਰ ਇਹਦਾ ਕਿੰਨਾ ਕਰਾਂਗੇ ਬਾਈ ਆਪਾਂ?
ਬਾਕੀ ਮੁੱਲ ਇਹਦਾ ਫੋਨ ਤੇ ਕਰਾਂਗੇ, ਹੋਊ ਜਾਇਜ਼ ਹੀ ਆਪਣਾ, ਅੱਗੇ ਵੀ ਆਪਾਂ ਜਾਇਜ਼ ਹੀ ਕਰਦੇ ਹਾਂ, ਮੁੱਲ ਜਾਇਜ਼ ਹੀ ਹੋਣਗੇ।
ਠੀਕ ਆ, ਠੀਕ ਆ, ਸੋਹਣੀ ਆ ਕੱਟੀ ਆ।
ਬਾਕੀ ਪਿੱਠ ਪੁੜੇ ਤੋਂ ਦਿਖਾ ਦੀ ਬਾਈ ਉਹ ਪਿੱਛੋਂ ਵੀ ਕਿੰਨੀ ਕੁ ਚੌੜੀ ਆ ਆਹ ਚੀਜ਼ ਜਿਹੜੀ ਆ, ਆਹ ਚੀਜ਼ ਤੋਂ ਵੀ ਕਿੰਨੀ ਕੁ ਚੌੜੀ ਹੈਗੀ ਝੋਟੀ, ਚੱਕ ਮੈਂ ਪੁੜਿਆਂ ਦੀ ਝੋਟੀ ਆ ਪੂਰੀ।
ਹੂੰ, ਚੰਗੀ ਆ ਨਾ ਕੱਟੀ। ਹੂੰ, ਨਹੀਂ ਵਧੀਆ, ਪੂਰੀ ਗੋਲ ਮਟੋਲ ਪਈ ਆ ਪੂਰੀ, ਐ ਫਿਟਿੰਗ ਵਾਲਾ ਸਟਰਕਚਰ ਆ ਨਾ, ਕੋਈ ਐ ਵੀ।
ਹਾਂ, ਬਾਕੀ ਆਹ ਲੇਵਾ ਦਿਖਾ ਦੇ, ਲੈ ਐਂ ਲੱਗੂ ਜਿਵੇਂ ਗੱਭਣ ਹੁੰਦੀ ਹੈਗੀ।
ਹੂੰ ਹੂੰ, ਦੇਖੋ ਜੀ, ਜਿਵੇਂ ਗੱਭਣ ਕੱਟੀ ਹੁੰਦੀ, ਇੱਥੋਂ ਨਿਗਾਹ ਮਾਰੋ।
ਗਾਵਾਂ ਵਾਂਗੂ ਲੇਵਾ ਕੱਢਣਾ ਬਾਈ ਇਹਨੇ ਜਮਾ।
ਹੂੰ, ਚਾਰੇ ਥਾਣੇ ਨਿਖੜਿਆ, ਪੰਜਵੀਂ ਛੇਵੀਂ ਫੋਟ ਸੰਗ ਤਾਂ ਹੈ ਨਹੀਂਗੀ। ਬਾਕੀ ਫੇਸ ਕੁਆਲਿਟੀ ਕਰੋ।
ਫੁੱਟ ਫੁੱਟ ਤੇ ਥਣ ਕੱਢੂ ਜਿੱਦੇ ਤਿਆਰ ਹੋ ਗਈ ਪੂਰਾ।
ਹੂੰ, ਠੀਕ ਆ। ਅੱਗੇ ਜਿਵੇਂ ਦੋ ਨੰਬਰ ਤੇ ਬੱਚੀ ਹੈਗੀ ਬਾਈ ਜੀ, ਇਹ ਬੱਚੀ ਗੱਭਣ ਚੈੱਕ ਪਾਸ ਹੈ।
ਇਹ ਗੱਭਣਾ ਬਾਈ, ਚੈੱਕ ਪਾਸ ਆ ਬਾਈ, ਆਪਣੀ ਕਰਾਈ ਵੀ ਆ, ਬੰਦਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਕਿੰਨੇ ਟਾਈਮ ਦੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਹੈਗੀ।
ਕਿੰਨੇ ਟਾਈਮ ਦੀ? ਸਾਢੇ ਤਿੰਨ ਵਜੇ ਗੱਭਣ ਹੋ ਗਈ। ਖੋਲ ਬਾਈ, ਤੋੜ ਕੇ ਦਿਖਾ।
ਹਾਂਜੀ ਹਾਂ, ਚਾਰ ਥਣ ਆ ਬਾਈ, ਕੱਲਾ ਕੱਲਾ ਥਣ ਇਹਦੇ ਵੀ ਪੂਰਾ ਬਿੱਥੀ ਵਾਲੇ ਦੇ ਥਣ ਹੈਗੇ।
ਤੇ ਥਣ ਕਿੰਨੇ ਦੇ? ਅੱਛਾ ਜੀ, ਪਹਿਲਾਂ ਤੁਹਾਨੂੰ ਲਈ ਥਣ ਦਿਖਾ ਦਈਏ। ਪਹਿਲਾਂ ਥਣ ਚੈੱਕ ਕਰ ਲਓ ਬੱਚੀ ਦੇ, ਚਾਰੇ ਥਣ ਨਿਖੜਵੇਂ, ਪੰਜਵਾਂ ਛੇਵਾਂ, ਹਾਂ ਭੋਰਾ ਵੀ ਹੈ ਨਹੀਂਗੀ।
ਯਾਰ ਇਹ ਦੂਰ ਆ ਬਾਈ ਪੂਰੇ, ਐ ਕੋਈ ਨੇੜੇ ਥਾਣ ਨਹੀਂਗਾ।
ਤੇ ਬਾਕੀ ਕੱਢ ਨਾਲੇ ਬਾਈ, ਤੋੜ ਕੇ ਦਿਖਾਈਏ ਤੁਹਾਨੂੰ ਆਪਾਂ।
ਬਾਕੀ ਫਾਰਮ ਵਾਲੀ ਬੱਸੀ ਆ ਬਾਈ, ਸਾਰਾ ਰਿਕਾਰਡ ਮਿਲੂ ਏ ਟੂ ਜ਼ੈਡ ਇਹਦਾ।
ਠੀਕ ਆ ਜੀ, ਕੱਦ ਕਾਠ ਬੱਚੀ ਦਾ ਵਧੀਆ ਨਾ।
ਹਾਂਜੀ ਹਾਂ, ਕੱਦ ਕਾਠ ਦਾ ਪੂਰਾ ਫੁੱਲ ਆ ਬਾਈ।
ਠੀਕ ਆ ਠੀਕ ਆ, ਪ੍ਰਿੰਟ ਵੀ ਚੰਗਾ ਬੈਠ।
ਜਦੋਂ ਇਹ ਤਿਆਰ ਹੋ ਗਈ ਮੰਨ ਪੂਰੇ ਫੁੱਲ ਪੈਸਿਆਂ ਦੀ ਬੱਸੀ ਬਣਨ ਵਾਲੀ ਹੈਗੀ।
ਅੱਛਾ ਠੀਕ ਆ ਠੀਕ ਆ, ਲਿਆ ਵੀਰੇ।
ਇਹਦੀ ਮਾਂ ਦਾ ਰਿਕਾਰਡ ਬਹੁਤ ਹੈਗਾ, ਆਪਾਂ ਸਾਰਾ ਏ ਟੂ ਜ਼ੈਡ ਬੰਦੇ ਦਾ ਡਿਟੇਲ ਦੇ ਦਾਂਗੇ, ਬੰਦਾ ਚਾਹੇ ਆਪਦੀ ਤਸੱਲੀ ਕਰਕੇ ਫੇਰ ਉਹ ਕਰ ਸਕਦਾ।
ਅੱਛਾ, ਜਿਹੜਾ ਭਰਾ ਖਰੀਦੂਗਾ ਮੰਨ ਲਓ ਉਹਨੂੰ ਸਾਰਾ ਰਿਕਾਰਡ ਦੋਗੇ ਵੀ ਕਿਹੜੇ ਸੀਮਨ ਦੀ ਆ।
ਹਾਂ ਹਾਂ, ਰਿਕਾਰਡ ਵੀ ਮਿਲੂਗਾ, ਬਾਕੀ ਉਹ ਬੰਦੇ ਦਾ ਨੰਬਰ ਵੀ ਦੇ ਦਾਂਗੇ ਜਿਹੜੇ ਫਾਰਮ ਚੋਂ ਆਈ ਆ।
ਤੇ ਐ ਪਤਾ ਗੱਭਣ ਕਿਹੜੇ ਤੋਂ ਆ ਇਹ? ਨਹੀਂ ਮਤਲਬ
ਇਹ ਗੱਭਣ ਬਾਈ ਪੀਡੀਐਫ ਦੇ ਸੀਮਨ ਤੋਂ ਸੈਕਸਡ ਤੋਂ ਗੱਭਣ ਹੈਗੀ।
ਪੀਡੀਐਫ ਦਾ ਸੈਕਸਡ ਸੀਮਨ ਲੱਗਿਆ ਵਾ ਇਹਨੂੰ।
ਹਾਂ, ਰਮਾਡਾ ਦੀ ਆਪ ਹੈਗੀ।
ਅੱਛਾ, ਰਮਾਡਾ ਦੀ ਆਪ ਆ ਤੇ ਪੀਡੀਐਫ ਦੇ ਸੈਕਸਡ ਸੀਮਨ ਤੋਂ ਗੱਭਣ ਹੈ।
ਹਾਂ ਹਾਂ ਬਾਈ,
ਤੇ ਦੰਦੋਂ ਹੱਥ ਕਿਵੇਂ ਇਹ?
ਦੰਦੋਂ ਚਾਰ ਦੰਦ ਆ ਇਹ।
ਦੰਦੋਂ ਇਹ ਚਾਰ ਦੰਦ ਹੋ ਗਈ ਤੇ ਤਿੰਨ ਮਹੀਨੇ ਤੇ ਦਸ ਪੰਦਰਾਂ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ ਹਾਂ, ਚੈੱਕ ਪਾਸ ਆਪਣੀ ਕਰਾਈ ਵੀ ਆ, ਬੰਦਾ ਆਪਦਾ ਡਾਕਟਰ ਲਿਆ ਕੇ ਤਸੱਲੀ ਕਰ ਸਕਦਾ।
ਅੱਗੇ ਆ ਗਈ ਜਿਵੇਂ, ਹਾਂ ਉਹ ਕਰਾ ਕੇ ਲੈ ਕੇ ਆਓ। ਅੱਗੇ ਜਿਵੇਂ ਆਹ ਬੱਚੀ ਆ ਗਈ ਬਈ,
ਇਹ ਵੀ ਇਹਨਾਂ ਦੇ ਇਹਦੇ ਨਾਲ ਹੀ ਆਈ ਵੀ ਆ ਬਾਈ ਬੱਸੀ।
ਦੰਦੋਂ ਕਿਵੇਂ ਇਹ?
ਇਹ ਬਾਈ ਖੀਰੀ ਹੈਗੀ।
ਇਹ ਦੰਦੋਂ ਖੀਰੀ ਆ ਤੇ ਥਾਣੇ ਵੀ ਚਾਰ ਹੀ ਆ।
ਹਾਂ ਹਾਂ, ਇਹਦੇ ਵੀ ਟੀਕਾ ਲੱਗਿਆ ਵਗਾ।
ਠੀਕ ਆ ਠੀਕ ਆ,
ਇਹਦੇ ਹੋ ਗਏ ਅੱਜ ਤਰਤਾਲੀ ਦਿਨ ਹੋ ਗਏ ਹੋਣਗੇ, ਬਿਆਲੀ ਤਰਤਾਲੀ ਦਿਨ ਹੋ ਗਏ।
ਬਿਆਲੀ ਤਰਤਾਲੀ ਦਿਨ ਹੋ ਗਏ।
ਹਾਂ ਹਾਂ,
ਠੀਕ ਆ, ਲਓ ਜੀ ਦੇਖ ਸਕਦੇ ਹੋ। ਕਿੰਨੇ ਬਿਆਲੀ ਤਰਤਾਲੀ ਦਿਨ ਹੋ ਗਏ ਟੀਕਾ ਲੱਗ।
ਬਿਆਲੀ ਤਰਤਾਲੀ ਦਿਨ ਹੋ ਗਏ ਬਾਈ ਇਹਨੂੰ।
ਸੀਮਨ ਇਹਦੇ ਕਿਹੜਾ ਲੱਗਿਆ ਸੀਮਨ?
ਇਹ ਸੇਮ ਹੀ ਸੀਮਨ ਆ ਬਾਈ।
ਇਹਦੇ ਪੀਡੀਐਫ ਦਾ ਸੈਕਸਡ ਲੱਗਿਆ ਵਾਗਾ।
ਹਾਂ, ਬਾਕੀ ਖੜਨੀ ਖੁੜਨੀ ਬੱਸੀ ਦੀ ਦੇਖ, ਬਾਕੀ ਫੇਸ ਬਿਊਟੀ ਦਿਖਾ ਦੇ ਬੱਸੀ ਦੀ।
ਹੂੰ, ਚੰਗਾ ਸਟਰਕਚਰ ਆ ਨਾ ਬੱਚੀ ਦਾ।
ਲੈ ਬਾਕੀ ਬਰੀਡ ਵਾਲੀ ਬੱਸੀ ਹੈਗੀ, ਕੋਈ ਐ ਨਹੀਂਗਾ ਦੂਈ ਬੱਸੀਆਂ ਹੈਗੀਆਂ ਪੂਰੀਆਂ ਫਾਰਮ ਵਾਲੀਆਂ, ਪੂਰੀਆਂ ਜਾਨ ਵਾਲੀਆਂ ਬੱਸੀਆਂ ਹੈਗੀਆਂ।
ਹਾਂ, ਸੋਹਣੀ ਕੁਆਲਿਟੀ ਆ। ਹੂੰ ਹੂੰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ, ਵਧੀਆ ਲੈ ਦੇਖ ਸਕਦੇ ਜੀ।
ਆ ਇਹਨੂੰ ਤੋੜ ਦੇ,
ਬੰਨ ਲਾ। ਠੀਕ ਹੈ ਵੀਰੇ, ਬੰਨ ਲਾ, ਇੱਧਰ ਕਰ ਲਓ।
ਇਹਨੂੰ ਦਿਖਾ ਦੀ ਮੜਾ ਥਣ ਇਹਦੇ ਵੀ ਦਿਖਾ ਦੀ, ਥੱਲਿਓਂ ਪਾੜਦੀ ਹੁੰਦੀ ਝੋਲੀ ਤਾਂ, ਪਰ ਹਜੇ ਆਪਾਂ ਚੈੱਕ ਨਹੀਂ ਕਰਾਈ ਗੀ।
ਹਾਂ, ਬੰਨ ਕੇ ਦਿਖਾ ਦੇਣਾ। ਠੀਕ ਆ ਠੀਕ ਆ,
ਜਦੋਂ ਚੈੱਕ ਪਾਸ ਹੋ ਗਈ ਉਦੋਂ ਇਹਦਾ ਰੇਟ ਹੋਰ ਹੋਊਗਾ, ਅੱਜ ਦਾ ਰੇਟ ਹੋਰ ਹੈਗਾ।
ਠੀਕ ਠੀਕ। ਹੂੰ,
ਬਾਕੀ ਲੈ ਥਣ ਦਿਖਾ ਦੇ ਇਹਦੇ, ਚਾਰ ਥਣ
ਇੱਥੇ ਰੋਕ ਲਾ, ਇੱਥੇ ਰੋਕ ਲਾ। ਹਟ ਜੇ ਇਹ ਤੁਹਾਨੂੰ ਥਾਂ ਦਿਖਾ ਦੇਣਾ ਜੀ। ਆਹ ਦੇਖੋ ਜੀ, ਚਾਰ ਥਣ, ਪੰਜਵਾਂ।
ਗੁਲਾਬੀ ਥਣ, ਕੱਲਾ ਕੱਲਾ ਥਣ, ਝੋਲੀ ਇਹਦੇ ਪੱਟਦੀ ਆਉਂਦੀ ਹੈਗੀ, ਆਪਾਂ ਇਹ ਚੈੱਕ ਨਹੀਂ ਕਰਾਈ, ਮਨ ਦੋ ਮਹੀਨੇ ਦੀ ਚੈੱਕ ਹੋ ਜੂਗੀ ਇਹ।
ਹੂੰ, ਸੋਹਣਾ ਲੇਵਾ। ਹੂੰ, ਠੀਕ ਹੈ, ਠੀਕ। ਪਿੱਛੇ ਲਓ, ਇੱਥੋਂ ਨਿਗਾਹ ਮਾਰ ਲਓ ਬੱਚੀ ਦੇ ਵਿੱਚ, ਕੱਦ ਕਾਠ ਬੱਚੀ ਚੰਗਾ ਹੈ, ਬਰੀਡ ਵੀ ਚੰਗੀ ਹੈ।
ਬਾਕੀ ਬੰਦਾ ਦੇਖ ਲੈ ਥੋੜਾ ਜਿਹਾ ਦੀਂਦਾ ਉਧਰ, ਕੱਦ ਕਾਠ ਫੁੱਲ ਆ ਪੂਰਾ ਬੱਸੀ ਦਾ।
ਹੂੰ, ਸਹੀ ਗੱਲ ਹੈ, ਚੰਗੀ ਹੈ ਨਾ ਬੱਚੀ।
ਹਾਂ ਹਾਂ ਬਈ,
ਬਸ ਠੀਕ ਆ। ਤੇ ਅੱਗੇ ਆ ਗਈ ਜਿਵੇਂ ਤਿੰਨ ਨੰਬਰ,
ਇਹ ਵੀ ਇਹਦੇ ਬਈ ਹੋ ਗਏ ਮਹੀਨਾ ਟੀਕਾ ਲੱਗੇ ਨੂੰ।
ਇਹਨੂੰ ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਹਾਂ, ਇੱਕ ਮਹੀਨਾ ਹੋ ਗਿਆ।
ਠੀਕ ਹੈ ਠੀਕ ਆ, ਇਹਦੇ ਵੀ ਪੀਡੀਐਫ ਦੇ ਲੱਗਿਆ ਸੈਕਸਡ।
ਇਹਦੇ ਵੀ ਸੇਮ ਸੀਮਨ ਨਹੀਂ ਲੱਗਿਆ ਵਾ। ਹਾਂ ਹਾਂ, ਤੇ ਤਿੰਨਾਂ ਦੀ ਇੱਕੋ ਹੀ ਸੀਮਨ ਹੈਗਾ।
ਇਹ ਤਿੰਨ ਇੱਕੋ ਹੱਥ ਖਰੀਦੇ ਹੋਏ।
ਹਾਂ ਹਾਂ ਬਈ,
ਠੀਕ ਹੈ, ਇਹ ਦੰਦੋਂ ਕਿਵੇਂ ਆ ਵੀ ਬੱਚੀ?
ਇਹ ਦੰਦੋਂ ਦੋ ਦੰਦ ਹੋ ਗਈ ਬਈ।
ਦੰਦੋਂ ਦੋ ਦੰਦ ਹੋ ਗਈ ਇਹ।
ਹਾਂ ਹਾਂ, ਬਾਕੀ ਖੜਨੀ ਖੁੜਨੀ ਦਿਖਾ ਦੇ ਇਹਦੀ।
ਠੀਕ ਹੈ ਠੀਕ ਹੈ ਜੀ। ਹੂੰ, ਐ ਲਾ ਰੇਡੀ ਰੋਡ ਵਰਕ ਵੀ ਦਿਖਾਈ ਆਪਾਂ ਬੱਚੀ। ਲਓ ਜੀ, ਕੱਦ ਕਾਠ ਬੱਚੀ ਚੰਗਾ ਹੈ।
ਬਾਕੀ ਫੇਸ ਬਿਊਟੀ ਬਰੀਡ ਇਹਦੀ ਪੂਰੀ ਫੁੱਲ ਹੈਗੀ, ਕੋਈ ਐ ਨਹੀਂ ਗਾ ਬੱਸੀ ਊਂ ਹੈਗੀ, ਪੂਰੀ ਫੁੱਲ ਪਲੀ ਵੀ ਬੱਸੀ ਹੈ ਵੀ।
ਹਾਂ, ਬੇਲ ਬੁਲ ਵੀ ਚੰਗੀ ਹੈਗੀ, ਫੇਸ ਕੁਆਲਿਟੀ ਚੈੱਕ ਕਰੋ। ਹੂੰ, ਨਹੀਂ ਚੰਗੀ ਆ ਬੱਚੀ ਬਈ ਕੁਆਲਿਟੀ।
ਕੱਦ ਕਾਠ ਇਹਦਾ ਵੀ ਦਿਖਾ ਦੇ ਲੈ, ਪੂਰਾ ਫੁੱਲ ਕੱਦ ਕਾਠ ਆ। ਖੜਨੀ ਖੁੜਨੀ ਇੱਕ ਨੰਬਰ ਆ, ਚਾਰ ਥਣ ਇਹਦੇ ਵੀ, ਕੱਲਾ ਕੱਲਾ ਥਣ ਇਹਦੇ ਵੀ।
ਹੂੰ, ਠੀਕ ਠੀਕ ਹੈ। ਲਓ ਜੀ, ਬੰਨ ਬੰਨ ਦੋ ਵੀਰੇ, ਥਣ ਆਪਾਂ ਬੰਨ ਕੇ ਦਿਖਾ ਦੇਣਾ ਜੀ ਤੁਹਾਨੂੰ।
ਤੇ ਇਹ ਇਹ ਇਹਦੇ ਮਹੀਨਾ ਹੋ ਗਿਆ ਨਾ ਸੀਮਨ ਲੱਗੇ ਨੂੰ?
ਹਾਂ, ਇਹਦੇ ਮਹੀਨਾ ਹੋ ਗਿਆ ਬਈ।
ਇਹਦੇ ਮਹੀਨਾ ਹੋ ਗਿਆ ਸੀਮਨ, ਹਜੇ ਚੈੱਕ ਵਾ ਦੋਨੇ ਨਾਂਗ ਆਈਆਂ।
ਇਹ ਚੈੱਕ ਪਾਸ ਚ ਹਜੇ ਦੋ ਹੀ ਨਹੀਂ ਆਂਗਾ। ਹਾਂ, ਜਦੋਂ ਚੈੱਕ ਪਾਸ ਆ ਗਈ ਇਹਨਾਂ ਦਾ ਰੇਟ ਫਿਰ ਹੋਰ ਹੋਊਗਾ, ਅੱਜ ਦਾ ਰੇਟ ਹੋਰ ਹੈਗਾ।
ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਲਓ ਬੱਚੀ ਦੇ, ਚਾਰੇ ਥਣ।
ਬਈ ਮਾਵਾਂ ਦਾ ਰਿਕਾਰਡ ਸਾਰਿਆਂ ਦੇ ਫੁੱਲ ਹੈਗਾ ਪੂਰਾ।
ਹੂੰ, ਚਾਰ ਥਣ।
ਥੋੜਾ ਕੈਮਰੇ ਤੋਂ ਜਗਦੀ ਆ ਇਹ।
ਹੂੰ, ਦਿਖਾ ਤੇ ਥਣ ਬਾਈ, ਲੈ ਹੋਈ ਪਿੱਛੇ ਨੂੰ ਮਾੜਾ ਜਿਹਾ।
ਚਾਰ ਥਾਣੀ ਹੈਗੇ, ਉਹਦੀ ਗਾਰੰਟੀ ਹੋਊ ਆਪਣੀ। ਹਾਂ, ਜਿਹੜੀ ਚੀਜ਼ ਕਹੇ ਤਾਂ ਉਹੀ ਚੀਜ਼ ਹੈਗੀ।
ਲਓ, ਇੱਥੋਂ ਨਿਗਾਹ ਮਾਰ ਲਓ ਬੱਚੀ ਦੇ ਵਿੱਚ ਜੀ।
ਬਾਕੀ ਸਾਰੀਆਂ ਬੱਸੀਆਂ ਦੇ ਇਹਨਾਂ ਤਿੰਨਾਂ ਦੇ ਕੱਦ ਇੱਕੋ ਜਿਹਾ ਫੁੱਲ ਹੀ ਹੈਗਾ ਪੂਰਾ ਕੱਦ।
ਹਾਂ, ਤਿੰਨੇ ਬੱਚਿਆਂ ਇੱਕੋ ਹੀ ਵਧੀਆ, ਮਤਲਬ ਪ੍ਰਿੰਟ ਪ੍ਰਿੰਟ ਵੀ ਚੰਗਾ, ਕੱਦ ਕਾਠ ਵੀ ਚੰਗਾ ਬੱਚਿਆਂ ਦਾ।
ਹਾਂ, ਵੇਟ ਬੂਟ ਪੂਰਾ ਫੁੱਲ ਆ, ਕੱਦ ਫੁੱਲ ਹੈਗਾ। ਐ ਨੀ ਵੀ ਨਿੱਕੇ ਕੱਦ ਵਾਲੀਆਂ।
ਹੂੰ, ਲਾਸਟ ਤੇ ਜਿਵੇਂ ਆਪਣੇ ਕੋਲ ਆ ਗਈ ਪੰਜ ਨੰਬਰ ਤੇ ਬੱਚੀ, ਦੰਦੋਂ ਕਿਵੇਂ ਆ ਇਹ ਬੱਚੀ?
ਮਨ ਪੂਰਾ ਫੁੱਲ ਹੀ। ਇਹ ਖੀਰੀ ਆ ਬਈ, ਸਾਢੇ ਗਿਆਰਾਂ ਮਹੀਨੇ ਦੀ ਉਮਰ ਹੈ ਇਹਦੀ।
ਦੰਦੋਂ ਖੀਰੀ ਆ। ਕਿੰਨੀ
ਬਾਕੀ ਫੇਸ ਬਿਊਟੀ ਸਾਢੇ ਗਿਆਰਾਂ ਮਹੀਨੇ ਬਈ। ਫੇਸ ਬਿਊਟੀ ਦਿਖਾ ਦੇ।
ਸਾਲ ਦੀ ਮੰਨ ਲੱਗੇ।
ਹੀਟ ਚ ਆ ਕੇ ਹਟ ਗਈ ਇਹ ਪਰਸੋਂ, ਆਪਾਂ ਇਹਦੇ ਸੀਮਨ ਲਵਾਇਆ ਨਹੀਂਗਾ, ਆਪਣੇ ਕੋਲੇ ਆ ਕੀ ਲੱਗੀ ਹੀਟ ਚ।
ਲਓ ਜੀ, ਅੱਛਾ, ਠੀਕ ਹੈ, ਠੀਕ ਆ। ਚਲੋ ਜਿਹੜਾ ਭਰਾ ਲੈ ਕੇ ਜਾਊਗਾ ਖਾਦ ਖਰਾਕ ਪਾ ਕੇ।
ਹਾਂ ਹਾਂ, ਬਾਕੀ ਪਿੱਠ ਪੁੜਾ ਦਿਖਾ ਦੇ ਤਾਂ ਯਾਰ, ਝੋਟੀ ਵਾਂਗੂ ਬਾਹਲੀ ਚੌੜੇ ਪਿੱਠ ਪੁੜੇ ਦੀ ਹੈਗੀ।
ਹੂੰ, ਚੰਗੀ ਆ ਬੱਚੀ।
ਬਾਕੀ ਖੜਨੀ ਖੁੜਨੀ ਚੌਂਕ ਪਿੰਡੇ ਦੀ ਪੂਰੀ ਫੁੱਲ ਹੈਗੀ।
ਠੀਕ ਹੈ, ਥਾਣੇ ਦੇ ਵੀ ਚਾਰ ਹੀ ਆ।
ਥਾਣੇ ਦੇ ਵੀ ਚਾਰ ਆ, ਝੋਲੀ ਇਹਦੀ ਵੀ ਪੂਰੀ ਟੌਪ ਦੀ ਆ।
ਲਓ ਜੀ, ਬਾਈ ਕਹਿੰਦਾ ਤਕਰੀਬਨ ਸਾਲ ਕੁ ਦੀ ਬੱਚੀ ਹੈ ਤੇ ਪਰਸੋਂ ਹੀਟ 'ਚ ਵੀ ਆ ਗਈ ਇਹ।
ਬਾਕੀ ਦਿਖਾ ਦੇ ਲੈ, ਫੇਸ ਬਿਊਟੀ ਦਿਖਾ ਦੇ ਇਹਦੀ।
ਠੀਕ ਆ, ਠੀਕ ਆ ਜੀ। ਲੈ ਬੰਨ ਲਾ ਵੀਰੇ ਨੂੰ।
ਕੋਈ ਐ ਨਹੀਂਗਾ ਵੀ ਲਿੱਸੀ ਲਾਂ ਜੀ, ਇਹ ਵੀ ਪੂਰੀ ਫੁੱਲ ਵੇਟ ਵਾਲੀ ਬੱਸੀ ਆ, ਪੂਰੀ ਟੌਪ ਦੀ ਹੈ ਵੀ ਬਈ।
ਹੂੰ, ਨਹੀਂ ਵਧੀਆ ਗਈ, ਬੇਲ ਬੁਲ ਠੀਕ ਆ ਬੱਚੀ ਦੀ। ਠੀਕ ਆ ਜੀ। ਲਓ ਜੀ, ਦੇਖ ਸਕਦੇ ਹੋ, ਇੱਥੋਂ ਪਿੱਠ ਪੂਰਾ ਚੈੱਕ ਕਰ ਲਓ।
ਬਾਕੀ ਥਾਣ ਦਿਖਾ ਦੀ ਇਹਦੇ ਵੀ, ਕੱਲਾ ਕੱਲਾ ਥਾਣ ਆ, ਇਹਦੇ ਵੀ ਚਾਰ ਥਾਣ ਹੈਗੇ।
ਹੂੰ, ਥਾਣ ਤੁਹਾਨੂੰ ਦਿਖਾ ਦਿੰਦੇ ਆਪਾਂ, ਜਿਹੜੀ ਚੀਜ਼ ਮੇਰਾ ਫਰਜ਼ ਬਣਦਾ ਆਪਾਂ ਉਸ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਥੋੜਾ ਕੈਮਰੇ ਤੋਂ ਜਗਦੀਆਂ ਯਾਰ ਇਹ।
ਅੱਜ ਵੀ ਕਰਨ ਲੱਗਦਾ ਪਸ਼ੂ ਸਾਡੇ, ਇੱਥੇ ਦਿਖਾ ਦਿੰਦੇ ਪਿੱਛੋਂ ਆਪਾਂ। ਲਓ ਜੀ, ਇੱਥੇ ਚੈੱਕ ਕਰ ਲਓ, ਚਾਰ ਥਣ। ਬਸ ਠੀਕ ਆ ਵੀ, ਚਾਰ ਹੀ ਆ ਥਣ ਦੇਖ ਕੇ।
ਬਾਕੀ ਉੱਪਰੋਂ ਦਿਖਾ ਦੇ ਕਿੰਨੀ ਚੌੜੀ ਹੈਗੀ।
ਹੂੰ, ਨਹੀਂ ਚੰਗੀ ਆ ਬੱਚੀ ਬਾਈ।
ਹਾਂ, ਇੱਥੋਂ ਆਹ ਚੀਜ਼ ਤੋਂ ਕਿੰਨੀ ਚੌੜੀ ਬੱਸੀ ਆ।
ਹੂੰ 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 ਲੈ ਇੱਥੋਂ ਨਿਗਾਹ ਮਾਰੋ ਜੀ ਥਣਾਂ ਦੇ ਵਿੱਚ, ਚਾਰੇ ਥਣ ਐ ਨਿਖੜਵੇਂ ਆ, ਪੰਜਵੀਂ ਛੇਵੀਂ ਫੋਟ ਛਾਂ ਹੈ ਨੀ ਗੀ, ਸੋਹਣੀ ਬੱਚੀ ਆ।
ਬਾਕੀ ਖੜਨੀ ਖੁੜਨੀ ਜਮਾਂ ਲੱਤਾਂ ਸਿੱਧੀਆਂ ਆਈਆਂ, ਪਿੱਠ ਪੁੜੇ ਦੀ ਫੁੱਲ ਚੌੜੀ ਬੱਸੀ ਹੈਗੀ।
ਹੂੰ, ਠੀਕ ਹੈ। ਲਓ ਜੀ, ਚਾਰ ਬੱਚੀਆਂ ਜਿਨ੍ਹਾਂ ਚੋਂ ਇੱਕ ਤੁਹਾਨੂੰ ਮਹੀਨੇ ਦਾ ਟੀਕਾ ਲੱਗਿਆ ਮਿਲ ਜੂਗੀ ਤੇ ਇੱਕ ਦੇ ਤਕਰੀਬਨ ਬਿਆਲੀ ਤਰਤਾਲੀ ਪੰਤਾਲੀ ਕੁ ਦਿਨ ਹੋ ਗਏ, ਤੇ ਇੱਕ ਤੁਹਾਨੂੰ ਗੱਭਣ ਚੈੱਕ ਪਾ ਬੱਚੀ ਮਿਲ ਜੂ, ਤੇ ਇੱਕ ਤੁਹਾਨੂੰ ਬਹੁਤ ਹੀ ਸ਼ੌਕੀਨ ਚੰਗੇ ਰਿਕਾਰਡ ਦੀ ਚੰਗੇ ਮਾਂ ਪਿਓ ਦੀ ਖੀਰੀ ਕੱਟੀ ਤੁਹਾਨੂੰ ਇਹ ਮਿਲ ਜੂਗੀ। ਸੋ ਪੰਜ ਨਗ ਬਕਾਊਗਾ ਬਾਈ ਕੋਲੇ, ਪੰਜਾਂ ਜਿਹੜਾ ਉਸ ਨੂੰ ਪਸੰਦ ਆਇਆ। ਸੋ ਬਾਈ ਕੋਲੇ ਪਿੰਡ ਛੰਨਾ ਗੁਲਾਬ ਸਿੰਘ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।